ਉਹਨਾਂ ਨਾਲ ਸਭ ਤੋਂ ਵੱਡੀ ਦਿੱਕਤ ਇਹ ਆਉਂਦੀ, ਉਹ ਕਹਿੰਦੇ ਜੀ ਸਾਡੇ ਹੱਡ ਪੈਰ ਅੰਗ ਦੁਖਦੇ ਆ, ਤੋੜ ਲੱਗਦੀ ਹੈ, ਤਕਲੀਫ ਹੁੰਦੀ ਹੈ, ਜਿਹਦੇ ਕਰਕੇ ਉਹਨਾਂ ਦੀ ਰਾਤ ਦੀ ਨੀਂਦ ਵੀ ਪਰੇਸ਼ਾਨ ਹੋ ਜਾਂਦੀ। ਜਦੋਂ ਰਾਤ ਨੂੰ ਨੀਂਦ ਨਹੀਂ ਪ੍ਰੋਪਰ ਆਉਣੀ ਤਾਂ ਉਹਨਾਂ ਦਾ ਸਾਰਾ ਦਿਨ ਵੈਸੇ ਹੀ ਮਾਂਜਿਆ ਗਿਆ। ਦੂਸਰੀ ਗੱਲ, ਜਦੋਂ ਤੁਸੀਂ ਕਿਸੇ ਤਰ੍ਹਾਂ ਦਾ ਅਫੀਮ, ਡੋਡੇ, ਭੁੱਕੀ ਵਰਗਾ ਨਸ਼ਾ ਕੋਈ ਵੀ ਕਰਦੇ ਹੋ, ਜਦੋਂ ਛੱਡਦੇ ਹੋ, ਛੱਡਦੇ ਸਾਰ ਸਭ ਤੋਂ ਪਹਿਲਾਂ ਸਿੰਪਟਮ ਕੀ ਆਉਂਦਾ? ਤੁਹਾਨੂੰ ਟੱਟੀਆਂ ਲੱਗ ਜਾਂਦੀਆਂ ਨੇ, ਲੂਜ਼ ਮੋਸ਼ਨ ਲੱਗ ਜਾਂਦਾ। ਹੁਣ ਸਰੀਰ ਕਿੱਥੇ ਕੋਈ ਹੋਰ ਤਰ੍ਹਾਂ ਦੀ ਖੁਰਾਕ ਖਾ ਰਿਹਾ ਸੀ, ਕਿਸੇ ਹੋਰ ਪ੍ਰਕਾਰ ਦੀ ਆਪਾਂ ਉਹਨੂੰ ਡਾਈਟ ਦੇ ਰਹੇ ਸੀ, ਇੱਕੋ ਦਮ ਆਪਾਂ ਉਹਨੂੰ ਬੰਦ ਕਰਤੀ, ਲੂਜ਼ ਮੋਸ਼ਨ ਲੱਗ ਗਏ, ਤਾਂ ਸਰੀਰ ਸਾਡਾ ਪਹਿਲੀ ਗੱਲ ਤਾਂ ਪਾਚਨ ਸ਼ਕਤੀ ਥੱਲੇ ਆ ਗਈ, ਭੁੱਖ ਸਾਨੂੰ ਲੱਗਣੋਂ ਹਟ ਗਈ। ਜਿੰਨਾ ਕਿ ਸਰੀਰ ਦੇ ਵਿੱਚ ਸਾਧਨ ਹੈਗੇ ਨੇ, ਸੋਧ ਹੈਗੇ ਨੇ ਆਪਦੇ ਆਪ ਨੂੰ ਤਾਕਤ ਦੇਣ ਦੇ, ਬਲਸ਼ਾਲੀ ਰੱਖਣ ਦੇ, ਉਹ ਵੀ ਸਾਡੇ ਡਰੇਨ ਹੋਈ ਜਾ ਰਹੇ ਨੇ, ਟੱਟੀ ਰਾਹੀਂ ਬਾਹਰ ਨਿਕਲੀ ਜਾ ਰਹੇ ਨੇ, ਕਿਉਂਕਿ ਲੂਜ਼ ਮੋਸ਼ਨ ਹੀ ਇੰਨੇ ਲੱਗ ਗਏ। ਔਰ ਦੂਸਰੀ ਗੱਲ, ਇਹ ਸਭ ਤੋਂ ਵੱਡਾ ਨੁਕਸਾਨ ਕੀ ਹੁੰਦਾ ਜੇਕਰ ਕਿਸੇ ਇਨਸਾਨ ਨੂੰ ਕਬਜ਼ ਹੋ ਜੇ? ਹੁਣ ਉਹ ਕਬਜ਼ ਇੰਨੀ ਕੁ ਖਤਰਨਾਕ ਹੈ ਵੀ ਕਬਜ਼ ਹੋਈ ਤੇ ਗੈਸ ਬਣੀ, ਉਹਨੇ ਦਿਮਾਗ ਵੈਸੇ ਹੀ ਇੰਨਾ ਚੱਕ ਦੇਣਾ, ਬੰਦੇ ਦੇ ਸਰੀਰ ਇੰਨਾ ਕੁ ਜ਼ਿਆਦਾ ਤੁਸੀਂ ਸਮਝੋ ਬਿਲਕੁਲ ਨਿਹੱਲਾ ਹੋ ਜਾਣਾ, ਨਿਹੱਤਾ ਉਹਨੂੰ ਫੀਲ ਕਰਦਾ, ਬੰਦੇ ਨੂੰ ਲੱਗਦਾ ਵੀ ਮੇਰੇ ਹੱਥ ਵੱਸ ਹੀ ਕੁਛ ਹੈ ਨਹੀਂ, ਨਾੜਾਂ ਦੇ ਵਿੱਚ ਉਹਨੂੰ ਫੀਲ ਹੁੰਦਾ।